ਕਮਾਂਦੇ ਨਹੀਂ, ਲੱਖਾਂ ਲਾਖ ਪਚਾਪ ਸਮਾਂਦੀ, ਲੱਖਾਂ ਹੀ ਪੁੰਨ ਦਾਨ ਕਰਨ, ਪਰ ਮੇਰੀ ਤਾਂ ਹਿੰਮਤ। ਬੋਲੀਏ ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਨਿਰੰਕਾਰੀ ਰਾਜ ਮਾਤਾ ਗੁਰੂ ਬਚਨ ਅਵਤਾਰ ਕੀ ਜੈ। ਜੋ ਬੋਲੇ ਤਿਸ ਬਲਿਹਾਰ, ਧੰਨ ਨਿਰੰਕਾਰ ਜੀ। ਪਰ ਮੇਰੀ ਤਾਂ
ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਮੈਨੂੰ ਬਖਸ਼ ਲਓ, ਤੂੰ ਨਿਰੰਕਾਰ,
ਤੂੰ ਹੀ ਨਿਰੰਕਾਰ,
ਮੈਂ ਤੇਰੀ ਸ਼ਰਨ ਹਾਂ,
ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਮੈਨੂੰ ਬਖਸ਼ ਲਓ, ਤੂੰ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ,
ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਮੈਨੂੰ ਬਖਸ਼ ਲਓ, ਗੁਰੂ ਪਿਆਰੀ ਸਾਧ ਸੰਗਤ ਜੀ ਪਿਆਰ ਕਹਿਣਾ।
ਧੰਨ ਨਿਰੰਕਾਰ ਜੀ।
ਸਾਡੀ ਧਰਤੀ ਸਾਈਆਂ ਪਿਆਰ ਤੇਰੇ ਨੇ, ਸਾਡੀ ਖਾਲੀ ਝੋਲੀ ਭਰਤੀ, ਸਾਡੀ ਖਾਲੀ ਝੋਲੀ ਭਰਤੀ, ਸਾਡੀ ਖਾਲੀ ਝੋਲੀ ਭਰਤੀ, ਸਾਈਆਂ ਪਿਆਰ ਤੇਰੇ ਨੇ। ਗੁਰੂ ਰਾਜ਼ੀ ਸਾਡੀ ਧਰਤੀ, ਸਾਈਆਂ ਪਿਆਰ ਤੇਰੇ ਨੇ।
ਹਾਂ ਇਹ ਮੰਨਤ ਮੰਗਦਾ ਮੰਗਦਾ ਹਾਂ ਇਹ ਮੰਨਤ ਕਿ ਫਿਰ ਇਹੀ ਜਹਾਨ ਮਿਲੇ, ਫਿਰ ਇਹੀ ਗੋਦ ਮਿਲੇ ਤੇ ਫਿਰ ਇਹੀ ਮਾਂ ਮਿਲੇ।
ਜੀ ਜੀ ਬਿਲਕੁਲ ਸਾਧ ਸੰਗਤ, ਆਓ ਅੱਜ ਦੇ ਕਾਰਜਕ੍ਰਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਹੁਣ ਦਾਸੀ ਬੇਨਤੀ ਕਰੇਗੀ ਭੈਣ ਸਮਰੂਪ ਜੀ, ਜੋ ਕਿ ਸਪੀਚ ਰਾਹੀਂ ਸਤਿਗੁਰ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ।
ਸਭ ਤੋਂ ਪਹਿਲਾਂ ਤਾਂ ਦਾਸੀ ਆਪ ਸਭੀ ਮਹਾਂਪੁਰਖਾਂ ਨੂੰ ਬਹੁਤ ਹੀ ਵਧਾਈ ਦਿੰਦੀ ਹੈ ਕਿ ਸਾਧ ਸੰਗਤ, ਸਤਿਗੁਰੂ ਦੀ ਅਪਾਰ ਕਿਰਪਾ ਨਾਲ ਅੱਜ ਪਹਿਲੀ ਵਾਰ ਬ੍ਰਾਂਚ ਪਤਾਲਪੁਰੀ ਵਿੱਚ ਇਸ ਬਾਲ ਸੰਤ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ। ਸਾਧ ਸੰਗਤ, ਸਾਧ ਸੰਗਤ, ਇਸ ਸੋਹਣੀ ਫੁਲਵਾੜੀ ਦਾ ਇਸ
जो भी गुलाम हो जाए रसूल पाक का, जो भी गुलाम हो जाए, फिर उसके गुलाम की दुनिया गुलाम हो जाए, फिर उसके गुलाम की दुनिया।
ਗੁਲਾਮ ਹੋ ਜਾ। ਤੇਰੇ ਪਿਆਰ 'ਚ ਹੋ ਕੇ ਕਮਲੀ ਸਾਨੂੰ ਨੱਚਣਾ ਆ ਜਾਵੇ। ਸਾਡੇ ਪੈਰਾਂ ਦੇ ਵਿੱਚ ਘੁੰਗਰੂ, ਸਾਡੇ ਪੈਰਾਂ ਦੇ ਵਿੱਚ ਘੁੰਗਰੂ, ਸਾਨੂੰ ਨੱਚਣਾ ਆ ਜਾਵੇ। ਤੇਰੇ ਪਿਆਰ 'ਚ ਹੋ ਕੇ ਕਮਲੀ, ਤੇਰੇ ਪਿਆਰ 'ਚ ਹੋ ਕੇ
ਗੋਦ ਚ ਰੱਖਦੀ ਸਾਂਭ ਕੇ ਤੇ ਪਲ ਪਲ ਕਰਦੀ ਰਕਸ਼ਾ ਮੇਰੀ ਸੰਗਤ ਮਾਂ, ਮੇਰੀ ਸਤਿਗੁਰੂ ਮਾਂ, ਮੇਰੀ ਸੰਗਤ ਮਾਂ, ਮੇਰੀ ਸਤਿਗੁਰੂ ਮਾਂ।
ਸੰਗਤ ਮੇਰੀ ਮਾਂ ਹੈ ਤੇ ਮੈਂ ਸੰਗਤ ਦਾ ਬੱਚਾ।
ਸੰਗਤ ਮੇਰੀ ਮਾਂ ਹੈ ਤੇ ਮੈਂ ਸੰਗਤ ਦਾ ਬੱਚਾ।
ਸੰਗਤ ਮਾਂ ਮੇਰੀ ਸਤਿਗੁਰੂ ਮਾਂ, ਮੇਰੀ ਸੰਗਤ ਮਾਂ ਮੇਰੀ ਸਤਿਗੁਰੂ ਮਾਂ। ਇਸ ਦੇ ਸਾਵੇਂ ਗੁਰੂ ਨਿਰੰਕਾਰ ਦੀ ਜਗ ਕੋਈ ਮਹਿਮਾ ਗਾਵੇ, ਨਾਲ ਅਸੀਸਾਂ ਖੁਸ਼ੀਆਂ ਖੇੜੇ ਝੋਲੀਆਂ ਭਰਦੀ ਜਾਵੇ। ਬੁਰਾ ਕਦੇ ਉਹਦਾ ਹੁੰਦਾ ਨਹੀਂ, ਬੁਰਾ ਕਦੇ ਉਹਦਾ ਹੁੰਦਾ ਨਹੀਂ, ਜਿਹਦਾ ਕਰ ਦਿੰਦੀ ਏ ਅੱਛਾ। ਗੋਦ 'ਚ ਰੱਖਦੀ ਸਾਂਭ ਕੇ ਤੇ ਪਲ ਪਲ ਕਰਦੀ ਰਕਸ਼ਾ। ਮੇਰੀ ਸੰਗਤ ਮਾਂ, ਮੇਰੀ ਸਤਿਗੁਰੂ ਮਾਂ, ਮੇਰੀ ਸੰਗਤ ਮਾਂ, ਮੇਰੀ ਸਤਿਗੁਰੂ ਮਾਂ।
ਬੱਚੇ ਬਣ ਕੇ ਬੱਚੇ ਰੀਏ ਤੇ ਚਤਰਾਈਆਂ ਨਾ ਕਰੀਏ, ਲਾਡਾਂ ਦੇ ਵਿੱਚ ਪਲੀਏ, ਬੇਸ਼ੱਕ ਬਾਪ ਕੋਲੋਂ ਵੀ ਡਰੀਏ।
ਬੱਚੇ ਬਣ ਕੇ ਬੱਚੇ ਰੀਏ ਤੇ ਚਤਰਾਈਆਂ ਨਾ ਕਰੀਏ, ਲਾਡਾਂ ਦੇ ਵਿੱਚ ਪਲੀਏ, ਬੇਸ਼ੱਕ ਬਾਪ ਕੋਲੋਂ ਵੀ ਡਰੀਏ। ਜਿਸ ਥਾਂ ਤੇ ਮਾਂ ਪੈਰ ਧਰੇ, ਜਿਸ ਥਾਂ ਤੇ ਮਾਂ ਪੈਰ ਰੱਖਾ, ਗੋਦ 'ਚ ਰੱਖਦੀ ਸਾਂਭ ਕੇ ਤੇ ਪਲ ਪਲ ਕਰ। ਮੇਰੀ ਸਤਿਗੁਰੂ ਮਾਂ, ਮੇਰੀ ਸੰਗਤ ਮਾਂ, ਮੇਰੀ ਸਤਿਗੁਰੂ ਮਾਂ।
ਹੱਥ ਜੋੜ ਕੇ ਮੰਗਦੇ ਹਾਂ ਤੈਥੋਂ ਦੂਰ ਕਦੇ ਨਾ ਹੋਈ।
ਪੂਰੀ ਹੋ ਜਾਂਦੀ ਹਰ ਇੱਕ ਇੱਛਾ, ਗੋਦ 'ਚ ਰੱਖਦੀ ਸਾਂਭ ਕੇ ਮਾਂ।
ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਰਮਜੀਤ ਜੰਬਾ ਸਵਾਗਤ ਕਰਦਾ। ਸੋ ਇਸ ਟਾਈਮ ਪੁੱਜੇ ਪਤਾਲਪੁਰੀ ਵਿਖੇ। ਦੱਸਦੇ ਕਿ ਇਹ ਜੋ ਪਤਾਲਪੁਰੀ ਹੈ, ਕਥੋ ਨੰਗਲ ਦੇ ਲਾਗੇ ਪੈ ਜਾਂਦਾ ਹੈ। ਸੋ ਉੱਥੇ ਸੰਤ ਨਿਰੰਕਾਰੀ ਮੰਡਲ ਵੱਲੋਂ ਅੱਜ ਸਤਸੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਪਾਰਟਿਸਿਪੇਟ ਕਰਕੇ ਇਸ ਪ੍ਰੋਗਰਾਮ ਦੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਤਰੀਕੇ ਦੇ ਨਾਲ ਆਪਣਾ ਪਾਰਟਿਸਿਪੇਟ ਕੀਤਾ ਇਸ ਪ੍ਰੋਗਰਾਮ ਦੇ ਵਿੱਚ। ਸੋ ਸਾਡੇ ਨਾਲ ਇੱਥੋਂ ਦੇ ਕੁਝ ਮੋਹਤਬਰ ਜੋ ਗੈਸਟ ਆਏ ਹੋਏ, ਵਿਸ਼ਵਾਸ ਜੀ ਗੈਸਟ ਆਏ ਹੋਏ ਹਨ ਰਈਏ ਤੋਂ, ਸੋ ਸਾਡੇ ਨਾਲ ਮੌਜੂਦ ਹਨ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿੱਥੇ ਕਿ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ੇ ਨੂੰ ਲੈ ਕੇ ਬਹੁਤ ਨਸ਼ੇ ਵੱਲ ਵੱਧਦੀ ਜਾ ਰਹੀ ਆ, ਉੱਥੇ ਇੱਕ ਸੰਤ ਨਿਰੰਕਾਰੀ ਜੋ ਮੰਡਲ ਹੈ, ਬੱਚਿਆਂ ਨੂੰ ਵਧੀਆ ਸਿੱਖਿਆ ਦੇ ਕੇ ਬੱਚਿਆਂ ਦੇ ਅੰਦਰ ਇੱਕ ਅਨੋਖੀ ਜਿਹੀ ਊਰਜਾ ਪ੍ਰਾਪਤ ਕਰ ਰਿਹਾ ਹੈ ਕਿ ਬੱਚਿਆਂ ਨੂੰ ਮਾੜੇ ਕੰਮਾਂ ਤੋਂ ਰੋਕ ਕੇ ਚੰਗੇ ਕੰਮਾਂ ਵੱਲ ਲੈ ਕੇ ਜਾ ਰਿਹਾ। ਸੋ ਸਾਡੇ ਨਾਲ ਰਈਏ ਤੋਂ ਭਾਈ ਸਾਹਿਬ ਵਿਸ਼ਵਾਸ ਜੀ ਮੌਜੂਦ ਹਨ, ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜੀ। ਸਰ, ਪਹਿਲਾਂ ਤੁਹਾਡਾ star daily Punjab news channel ਉੱਤੇ ਅਸੀਂ ਸਵਾਗਤ ਕਰਦੇ ਹਾਂ।
Thank you ਜੀ। ਸਾਰੇ ਦਰਸ਼ਕਾਂ ਨੂੰ ਦਾਸ ਵੱਲੋਂ ਪਿਆਰ ਭਰੀ ਨਮਸਕਾਰ, ਧੰਨਵਾਦ ਜੀ।
ਤੇ ਸਰ, ਅੱਜ ਸੰਤ ਨਿਰੰਕਾਰੀ ਮੰਡਲ ਵੱਲੋਂ ਅੱਜ ਬਾਲ ਸਮਾਗਮ ਕੀਤਾ ਜਾ ਗਿਆ ਵਾ, ਉਸ ਦੇ ਬਾਰੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਅੱਜ ਜੋ ਬਾਲ ਸਮਾਗਮ ਆਯੋਜਿਤ ਕੀਤਾ ਗਿਆ ਹੈ, ਬੜਾ ਸੁੰਦਰ ਉਪਰਾਲਾ ਸੰਤ ਨਿਰੰਕਾਰੀ ਮਿਸ਼ਨ ਦੇ ਦੁਆਰਾ, ਤਾਂ ਜੋ ਇਹ ਜੋ ਨੌਜਵਾਨ ਹਨ, ਜੋ ਇਹ ਪੀੜ੍ਹੀ ਹੈ, ਕਿ ਬੁਰਾਈਆਂ ਵੱਲੋਂ, ਜੋ ਸੰਸਾਰਿਕ ਕੁਰੀਤੀਆਂ ਹਨ, ਉਹਨਾਂ ਵੱਲੋਂ ਹਟ ਕੇ ਇਹ ਜੋ ਇੱਕ ਪਰਮਾਰਥ ਦੇ ਮਾਰਗ ਤੇ ਚੱਲਣ। ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਐਨੀ ਕਿਰਪਾ, ਐਨੀ ਬਖਸ਼ਿਸ਼ ਕਿ ਉਹ ਸਭ ਕੁਰੀਤੀਆਂ ਤੋਂ ਇੱਕ ਪਾਸੇ ਕਰਕੇ ਇੱਕ ਮਾਨਵਤਾ ਦੇ ਨਾਮ ਜੋ ਸੇਵਾਵਾਂ ਸਾਰੇ ਅਰਪਿਤ ਕਰਦੇ ਚਲੇ ਜਾਣ। ਸੋ ਇਸ ਲਈ ਇਹ ਸੁੰਦਰ ਉਪਰਾਲਾ, ਤਾਂ ਜੋ ਗੁਰੂ ਪੀਰ ਪੈਗੰਬਰਾਂ ਦੀਆਂ ਸਿੱਖਿਆਵਾਂ ਜੀਵਨ ਵਿੱਚ ਵਸਣ, ਸੰਤਾਂ ਦਾ ਸੰਗ ਮਿਲੇ, ਤਾਂ ਕਿ ਇਹ ਜੀਵਨ ਨਿਖਰਦੇ ਚਲੇ ਜਾਣ ਔਰ ਜਿੱਥੇ ਆਪ ਸੁਖਦ ਰਹਿਣ, ਉੱਥੇ ਮਾਨਵਤਾ ਦੇ ਲਈ ਵੀ ਭਲੇ ਦੇ ਕੰਮ, ਭਲੇ ਦੇ ਕਾਰਜ ਹੋ ਸਕਣ, ਮਾਨਵਤਾ ਦੇ ਪ੍ਰਤੀ ਵੀ ਵਰਦਾਨ ਬਣਨ ਇਹ ਜੀਵਨ।
ਸਰ, ਜਿਸ ਵੇਖਣ ਨੂੰ ਮਿਲਦਾ ਕਿ ਕਈ ਜਗ੍ਹਾ ਦੇ ਉੱਤੇ ਸਾਡੇ ਵੱਲੋਂ ਕਵਰੇਜ ਵੀ ਕੀਤੀ ਜਾਂਦੀ ਹੈ, ਬੱਚੇ ਮਾਂ ਪਿਓ ਦੇ ਕਹਿਣੇ ਤੇ ਵੀ ਅੱਜ ਕੱਲ੍ਹ ਚੱਲ ਰਹੇ, ਤੇ ਇੱਥੇ ਬਾਲ ਸਮਾਗਮ ਦੇ ਵਿੱਚ ਬੱਚੇ ਆਪਣੇ ਆਪ ਹੀ ਸਾਰਾ ਕੁਝ ਕਰੀ ਜਾਂਦੇ ਹਨ, ਭਗਤੀ ਦੀ ਲਾਈਨ ਦੇ ਵਿੱਚ ਵੀ ਸਾਰਿਆਂ ਨਾਲੋਂ ਅੱਗੇ ਹਨ। ਇੱਥੇ ਕੀ ਸ਼- ਸਿਖਲਾਈ ਤੁਹਾਡੇ ਵੱਲੋਂ ਦਿੱਤੀ ਜਾਂਦੀ ਉਹਨਾਂ ਨੂੰ ਕਿ ਜਿਹੜੇ ਇੰਨਾ ਗੁਰਮਤਿ ਦੇ ਵਿੱਚ ਅਗਾੜੀ ਆ ਕੇ ਕਰਨੇ ਆਪਣੇ ਸੇਵਾ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ ਤੇ ਇੱਕ ਚੰਗੀ ਸਿੱਖਿਆ ਗ੍ਰਹਿਣ ਕਰਕੇ ਤੇ ਦੂਜਿਆਂ ਨੂੰ ਸਿੱਖਿਆ ਦੇ ਰਹੇ ਹਨ?
ਦੇਖੋ ਜੀ, ਇਹ ਤਾਂ ਨਿਰੋਲ ਰਹਿਮਤ ਸਤਿਗੁਰੂ ਦੀ ਹੁੰਦੀ ਹੈ ਕਿ ਸਤਿਗੁਰੂ ਜਿਸ ਤੇ ਤਰਸ ਕਰਦਾ ਹੈ, ਉਹ ਜਿਸ ਨੂੰ ਚੁਣਦਾ ਹੈ, ਉਹੀ ਸਤਸੰਗਤ ਪਰਮਾਰਥ ਦੇ ਮਾਰਗ ਤੇ ਲੱਗ ਪਾਉਂਦਾ ਹੈ, ਵਰਨਾ ਇਹ ਆਪਣੀ ਕੋਈ ਲਿਆਕਤ ਨਹੀਂ, ਆਪਣੀ ਕੋਈ ਪੜ੍ਹਾਈ ਨਹੀਂ। ਤੋ ਇੱਥੇ ਜਿੰਨੀਆਂ ਵੀ ਸਿੱਖਿਆਵਾਂ ਦਿੱਤੀਆਂ ਜਾਂਦੀਆਂ ਨੇ, ਉਹ ਇਹੋ ਹੀ ਸਮਝਾਇਆ ਜਾਂਦਾ ਹੈ ਕਿ ਜੋ ਵੀ ਤੁਸੀਂ ਅਸਲ ਜੋ ਪਰਮਾਤਮਾ ਹੈ, ਉਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਉਸ ਦੇ ਨਾਲ ਜੋੜਿਆ ਜਾਂਦਾ ਹੈ, ਕਿਉਂਕਿ ਮਿਸ਼ਨ ਦਾ ਵੀ ਇਹੋ ਹੀ ਸਿਧਾਂਤ ਹੈ ਕਿ ਇੱਕ ਨੂੰ ਜਾਣੋ, ਇੱਕ ਨੂੰ ਮੰਨੋ ਤੇ ਇੱਕ ਹੋ ਜਾਓ। ਤੋ ਇਸ ਦੇ ਉੱਪਰ ਹੀ ਮਿਸ਼ਨ ਵੀ ਆਪਣੇ ਕਾਰਜ ਕਰ ਰਿਹਾ ਹੈ। ਔਰ ਜਿੱਥੇ ਰਹੀ ਗੱਲ ਇਹ ਕਿ ਬੱਚੇ ਮੰਨਦੇ ਨਹੀਂ ਹਨ, ਤਾਂ ਉਹਨਾਂ ਨੂੰ ਕਾਉਂਸਲਿੰਗ ਦੀ ਪ੍ਰੋਪਰ ਜ਼ਰੂਰਤ ਹੁੰਦੀ ਹੈ ਔਰ ਸਤਸੰਗ ਦੀ ਪ੍ਰੋਪਰ ਜ਼ਰੂਰਤ ਹੁੰਦੀ ਹੈ ਕਿ ਜੋ ਸੰਤਾਂ ਦਾ ਸੰਗ ਹੈ, ਜੋ ਆਪ ਸੁਲਝੇ ਹੋਏ ਹਨ, ਉਹਨਾਂ ਦਾ ਉਹਨਾਂ ਨੂੰ ਸੰਗ ਮਿਲੇ ਤਾਂ ਕਿ ਉਹ ਵੀ ਸਹੀ ਰਸਤੇ ਤੇ, ਸਹੀ ਮਾਰਗ ਤੇ ਚੱਲ ਸਕਣ।
ਸੋ ਵਿਸ਼ਵਾਸ ਜੀ ਨੇ ਬਹੁਤ ਵਧੀਆ ਸਾਨੂੰ ਕਨੇ ਗਾਈਡ ਕੀਤਾ ਤੇ ਬਹੁਤ ਵਧੀਆ ਦੱਸਿਆ ਕਿ ਬੱਚਿਆਂ ਬਾਰੇ। ਤੋ ਸੋ ਸਾਡੇ ਨਾਲ ਇੱਧਰ ਮੁਖੀ ਸਾਹਿਬ ਹੈ- ਸਾਹਿਬਾਨ ਵੀ ਮੌਜੂਦ ਹਨ ਉੱਥੋਂ ਦੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਜੀ। ਅਹ ਸਰ, ਪਹਿਲਾਂ ਤੁਹਾਡਾ Star Daily Punjab News channel ਤੇ ਸਵਾਗਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਤੇ ਸਰ, ਇਸ ਅ, ਬਾਲ ਸਮਾਗਮ ਕੀਤਾ ਗਿਆ ਹੈ।
ਹਾਂਜੀ, ਇਹ ਜੀ ਸਾਡੇ ਜੋ ਜ਼ੋਨਲ ਇੰਚਾਰਜ ਸਾਹਿਬ ਹਨ ਸ੍ਰੀ ਰਕੇਸ਼ ਸ਼ੈਟੀ ਜੀ, ਉਹਨਾਂ ਦੇ ਹੁਕਮ ਅਨੁਸਾਰ ਇਹ ਵੱਖ ਵੱਖ ਬ੍ਰਾਂਚਾਂ ਤੋਂ ਇਹ ਬਾਲ ਸਮਾਗਮ ਕੀਤੇ ਜਾਂਦੇ ਹਨ।
ਤੇ ਸਰ, ਅੱਜ ਬੱਚਿਆਂ ਨੂੰ ਬਹੁਤ ਵਧੀਆ ਉਪਰਾਲਾ ਕੀਤਾ ਤੇ ਬੱਚਿਆਂ ਨੇ ਉਪਰਾਲਾ ਬਹੁਤ ਵਧੀਆ ਤੇ ਸੰਸਾਰ ਨੂੰ ਦਿੱਤਾ, ਇੱਕ ਸਕਿੱਟ, ਕੁਝ ਸਕਿੱਟਾਂ ਕਰਕੇ, ਕੁਝ ਭੰਗੜੇ ਦੇ ਰੂਪ ਵਿੱਚ, ਕੁਝ ਗੀਤਾਂ ਦੇ ਰਾਹੀਂ, ਕੁਝ ਕ- ਕਵਿਤਾ ਦੇ ਰਾਹੀਂ।
ਇਹ ਸਤਿਗੁਰੂ ਮਾਤਾ ਜੀ ਦੀ ਹੀ ਕਿਰਪਾ ਵਾ। ਜੋ ਜੋ ਸਤਿਗੁਰੂ ਮਾਤਾ ਜੀ ਦੇ ਆਦੇਸ਼ ਆਉਂਦੇ ਹਨ, ਉਹਦੇ ਅਨੁਸਾਰ ਅਸੀਂ ਭਗਤੀ ਕਰਦੇ ਹਾਂ, ਸੇਵਾ, ਸਿਮਰਨ, ਸਤਸੰਗ ਕਰਦੇ ਹਾਂ, ਤਾਂ ਉਹੀ ਮੈਸੇਜ ਬੱਚਿਆਂ ਨੂੰ ਦਿੰਦੇ ਹਾਂ, ਤਾਂ ਉਹ ਬੱਚੇ ਆਪਣੇ ਮਨ ਵਿੱਚ ਵਸਾ ਕੇ ਸੁੰਦਰ ਤਰੀਕੇ ਨਾਲ ਪੇਸ਼ ਕਰਦੇ ਹਨ।
ਸਰ, ਕਿਤੇ ਬੱਚਿਆਂ ਨੂੰ ਕੋਈ ਲਾਲਚ ਤੇ ਨਹੀਂ ਦਿੱਤਾ ਗਿਆ ਕਿ ਤੁਸੀਂ ਇੱਥੇ ਆਓ ਤੇ ਤੁਹਾਨੂੰ ਕੋਈ ਕੋਈ ਚੀਜ਼ ਦਿੱਤੀ ਜਾਏਗੀ, ਤਾਂ ਬੱਚੇ ਤਾਂ ਆਏ ਇਕੱਠੇ ਹੋ ਕੇ ਆਏ?
ਨਹੀਂ ਜੀ, ਇੱਥੇ ਸਿਰਫ ਪਿਆਰ ਦਾ ਲਾਲਚ ਦਿੱਤਾ ਜਾਂਦਾ ਵਾ। जहाँ प्यार सिखाया जाता है, नफ़रत को मिटाया जाता है, जहाँ सब मिलजुल कर रहते हैं, दिल दिल को मिलाया जाता है।
ਸੋ ਇਹਨਾਂ ਨੇ ਬਹੁਤ ਵਧੀਆ ਦੱਸਿਆ। ਸੋ ਜੁੜੇ ਰਹੋ star daily Punjab news channel ਦੇ ਨਾਲ। ਮੈਂ ਬਟਾਲਾ ਤੋਂ ਪੱਤਰਕਾਰ ਤਮਜੀ ਜੰਬਾ ਤੇ ਮੇਰੇ ਨਾਲ ਸਹਿਯੋਗੀ ਪੱਤਰਕਾਰ ਅਖਿਲ ਮਲਹੋਤਰਾ ਦੀ ਇਹ ਖਾਸ ਰਿਪੋਰਟ। ਸੋ ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ ਜੀ, ਧੰਨਵਾਦ।